ਫੈਸਲਾ ਹੋਊਗਾ। ਪਹਿਲਵਾਨੋਂ ਕੋਸ਼ਿਸ਼ ਕਰ ਲਓ ਬਈ, ਸ਼ਾਬਾਸ਼।
ਵਾਹ ਜੀ ਵਾਹ, ਆਹ ਕਹਿੰਦੇ ਜੱਸਾ ਤਿਆਰ ਪਰ ਖੁੱਚ ਬੰਨ ਲਈ ਆ।
ਓਏ ਹੋਏ ਹੋਏ
ਉਹ ਤਾੜੀਆਂ, ਬੱਲੇ ਬੱਲੇ, ਐ ਨਾ ਚੋਟੀ ਦੀ ਕੁਸ਼ਤੀ ਚੱਲਦੀ ਆ ਕਿ।
ਰੋਜੀ ਪਹਿਲਵਾਨ ਕਪੂਰਥਲਾ ਤੇ ਪ੍ਰਵੀਨ ਕੋਹਾਲੀ ਦਾ ਬਹੁਤ ਵੱਡਾ ਅਖਾੜਾ ਬਈ, ਪਹਿਲਵਾਨ
ਬਈ ਨਵਾਂ ਪਿੰਡ ਗੋਸਬ ਮੇਰੇ ਲਾਗੇ ਨਵਾਂ ਪਿੰਡ ਦੋਨੇ ਵਾਲਾ ਜਿਹੜਾ ਕਮਲ ਕਬੱਡੀ ਵਾਲੇ ਦਾ ਨਗਰ ਹੈ, ਉੱਥੇ ਦੰਗਲ ਬਹੁਤ ਵੱਡਾ ਹੁੰਦਾ। ਉੱਥੇ ਅਸੀਂ ਪ੍ਰਵੀਨ ਕਹਾਲੀ ਵਾਲੇ ਦੀ ਕੁਸ਼ਤੀ ਕਰਾਈ ਭੁਪਿੰਦਰ ਅਜਨਾਲੇ ਵਾਲੇ ਨਾਲ, ਤੇ ਇਹ ਮੁੰਡੇ ਨੇ ਉੱਥੇ ਜੇਤੂ ਹਾਸਲ ਕੀਤੀ ਸੀ ਤੇ ਜਿਹੜੀ ਵੱਡੀ ਕੁਸ਼ਤੀ ਦੇ ਉੱਪਰ ਗਾਲ ਲੱਗੀ ਸੀ ਤੇ ਪਰ ਉਹ ਇਹਨੂੰ ਖੁਸ਼ ਹੋ ਕੇ ਦਿੱਤੀ ਸੀ।
ਕੀ ਕਿਹਾ ਭਾਜੀ? ਤੁਹਾਡੀ ਟੀ ਆਈ ਗੱਲੀ, ਹੋਰ ਕੁਝ ਨਹੀਂ ਆਇਆ।
ਇਹ ਦੋਨੇ ਜਵਾਨ ਬਹੁਤ ਵਧੀਆ, ਸੋ ਦੋਨਾਂ ਦੇ ਕੱਦ ਕਾਠ ਇੱਕੋ ਜਿਹੇ ਹੈ। ਮਾਲਕ ਮਿਹਰ ਕਰੇ। ਓ ਨਹੀਂ
ਵਾਹ ਜੀ ਵਾਹ, ਧੰਨਵਾਦ ਹੈ ਪੂਰੀ ਸੰਗਤ ਦਾ। ਪ੍ਰਬੰਧਕ ਕਮੇਟੀ ਵਾਲੇ ਕਹਿੰਦੇ ਵੀ ਜਿੰਨੀ ਸੰਗਤ ਪਹੁੰਚੀ ਆ, ਸਾਡੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਿਆ ਜਾ ਰਿਹਾ। ਆਓ ਦੇਖੋ, ਇੱਕ ਪਾਸੇ ਜੱਸਾ, ਦੂਸਰੇ ਪਾਸੇ ਪ੍ਰਵੀਨ ਆ। ਆਓ ਕਹਿੰਦੇ ਵੀ ਇਹ ਨਾ ਨਾਲ ਰੋਜੀ ਆ ਤੇ ਇੱਧਰ ਉਮੇਸ਼ ਮਥਰਾ ਤੇ jassa patti ਵਾਲਾ। ਮੇਰੇ ਮਿੱਤਰੋ, ਮੱਲ ਤਗੜੇ ਆ, ਚਬਾਰੇ ਤੇ ਚਬਾਰੇ ਪੈਂਦੇ ਆ। ਆਓ ਕਹਿੰਦੇ ਲੱਗ ਗਿਆ ਦਾ ਤੇ ਇਹ ਨਾ ਓ ਬੱਲੇ ਬੱਲੇ
ਓ ਓਏ ਹੋਏ ਓਏ,
ਬਹੁਤ ਵਧੀਆ ਟਾਈ
ਬੱਲੇ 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 ਬੱਲੇ,
ਤਾੜੀ ਮਾਰ ਦਿਓ ਬਈ, ਕੁਸ਼ਤੀ
ਟਾਈ।
ਹੁਣ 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 ਗੱਲਾਂ, ਹੁਣ ਗੱਲਾਂ, ਹੁਣ ਗੱਲਾਂ ਟਿਕਾਣੇ।
ਨਜ਼ਾਰੇਦਾਰ ਚੱਲ ਰਹੀ ਹੈ। ਓ ਬੱਲੇ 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 ਗੁਰਚਰਨ ਸਿੰਘ, ਬੱਲੇ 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 ਬੱਲੇ।
ਏ ਮਥੁਰਾ ਵਾਲਿਆ, ਮਥੁਰਾ ਵਾਲਿਆ, ਮਥੁਰਾ, ਓ
ਓ ਜੱਸਾ ਤੇ ਉਮੇਸ਼ ਮਥਰਾ, ਜੱਸਾ ਤੇ ਮਥਰੇ ਵਾਲਾ, ਪੰਜਾਬ ਵਾਲਾ ਤੇ ਮਥਰੇ ਵਾਲਾ।
ਏ ਚੱਪਾ ਚੱਪਾ ਚਰਖਾ। ਏ ਤਾੜੀਆਂ ਮਾਰਦੇ, ਸਵਾਦ ਆਉਂਦਾ ਕੁਸ਼ਤੀ ਦਾ। ਤੇ ਮੱਲਾਂ ਨੇ ਐ ਨਾ ਕਹਿੰਦੇ ਵੀ ਧੂੜ ਉਡਾਈ ਹੋਈ ਆ ਕਿ ਸ਼ਰਮ ਸਿਆਣਪ ਸਾਦਗੀ ਤਿੰਨੇ ਗਹਿਣੇ ਮੁਟਿਆਰ ਦੇ। ਘਰ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀ।
3 ਮਿੰਟ ਕੁਸ਼ਤੀ ਦੇ 3 ਮਿੰਟ ਖਤਮ ਹੋ ਗਿਆ। ਲਾਸਟ 2 ਮਿੰਟ, 3 ਮਿੰਟ ਕੁਸ਼ਤੀ ਦੇ ਰਹਿ ਗਏ ਬਈ, 2 ਮਿੰਟ ਖਤਮ ਹੋ ਗਿਆ ਔਰ ਕੁਸ਼ਤੀ ਆਹਮੋ ਸਾਹਮਣੇ, ਅਜੇ ਤੱਕ ਕਿਸੇ ਪਹਿਲਵਾਨ ਦਾ ਪੁਆਇੰਟ ਨਹੀਂ ਹੈਗਾ। ਸ਼ਾਬਾਸ਼ ਵੀ ਪਹਿਲਵਾਨੋ, ਕੋਸ਼ਿਸ਼ ਕਰੋ, ਕੋਸ਼ਿਸ਼ ਕਰ ਲਓ, ਇੱਕ ਪੁਆਇੰਟ ਜਿਹੜਾ ਹੈ ਲੱਖਾਂ ਦੇ ਵਿੱਚ ਹੋ ਜਾਂਦਾ ਹੈ। ਸ਼ਾਬਾਸ਼, ਕੋਸ਼ਿਸ਼,
ਯਾਰ ਪ੍ਰਵੀਨ ਰੋਜੀ, ਮਾੜਾ ਜਿਹਾ ਹੱਲਾ ਮਾਰੋ ਯਾਰ, ਦੋਨੇ ਜਾਣੇ, ਦੋਨੇ ਜਾਣੇ ਮਾੜਾ ਜਿਹਾ ਹੱਲਾ ਮਾਰੋ। ਤੁਹਾਨੂੰ ਪਤਾ ਨੈਸ਼ਨਲ ਦੇ ਵਿੱਚ ਇੰਨਾ ਟਾਈਮ ਥੋੜੀ। ਵਾਹ
ਬਹੁਤ ਵਧੀਆ, ਸ਼ਾਬਾਸ਼।
ਵਾਹ ਜੀ ਵਾਹ। ਲਓ ਜੀ ਕੋਚ ਸਾਹਿਬ, ਐ ਨਾ ਚੋਟੀ ਦੀ ਕੁਸ਼ਤੀ ਚੱਲਦੀ। ਉਧਰ ਕਹਿੰਦੇ 24 ਤੇ 25 ਤਰੀਕਾਂ ਹੋਣਗੀਆਂ, ਸੈਫਲਾਬਾਦ ਦਾ ਵੱਡਾ ਕੱਪ ਹੋਵੇਗਾ। ਚਰਨ ਸਿੰਘ ਵਿਰਕ, ਜਿੰਦਰ ਵਿਰਕ ਫਰਾਂਸ, ਸੈਫਲਾਬਾਦ ਹੀਰਾ ਕੈਨੇਡਾ ਤੇ ਭਜਨ ਸਿੰਘ ਬਿੱਲੂ USA, ਫਿਰ ਐਵਡ ਜਨਰਲ ਐਂਡ ਟਰਾਂਸਪੋਰਟ।
ਅਗਰ 2 ਮਿੰਟ
ਓ ਬੱਲੇ ਜੱਸਿਆ, ਓ ਬੱਲੇ ਜੱਸਿਆ, ਬੱਲੇ ਜੱਸਿਆ।
ਲਾਸਟ 2 ਮਿੰਟ, ਅਗਰ ਕੁਸ਼ਤੀ 5 ਮਿੰਟ ਦੇ ਵਿੱਚ ਪੁਆਇੰਟ ਨਹੀਂ ਹੋਇਆ ਤਾਂ ਬਰਾਬਰ ਹੋ ਜਾਏਗੀ
ਭਾਜੀ ਖੜਿਆ ਨਾ ਕਰੋ ਕਿਉਂਕਿ ਲਾਈਵ ਚੱਲਣ ਡਿਆ ਭਾਜੀ, ਘੁੰਮਦੇ ਰਿਹਾ ਕਰੋ।
ਕੁਸ਼ਤੀ, ਬਰਾਬਰ ਹੋ ਜਾਣੀ ਆ ਅਗਰ ਪੁਆਇੰਟ ਨਹੀਂ ਲਿਆ ਕਿਸੇ ਪਹਿਲਵਾਨ ਨੇ।
ਸਾਹਮਣੇ ਚੱਲਦੀ ਕੁਸ਼ਤੀ ਆ, ਕਹਿੰਦੇ ਇਹਦਾ ਵੱਡੇ ਮਾਨ ਸਨਮਾਨ ਹੈ, ਪਰ ਵੱਡੇ ਮਾਨ ਆ ਐ ਨਾ ਕਹਿੰਦੇ ਵੀ ਬੱਲੇ ਬੱਲੇ ਹੋਈ ਪਈ ਆ।
ਭਾਈ 5 ਮਿੰਟ ਤੋਂ ਬਾਅਦ ਕੀ ਕਰਨਾ ਹੈ ਉਹ ਦੱਸੋ, ਟੌਸ ਹੋਣੀ ਜਾਂ ਕੀ ਆ?
ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵਿਹਲੀ ਖੜ ਖੜ ਕੇ, ਰਾਜਾ ਖੇਲਦਾ ਜਦ ਵੀ ਲਿਖਦਾ ਆਓ ਲਿਖਦਾ ਕੋਕੇ ਜੜ ਜੜ ਕੇ। ਇਧਰ ਮੇਸ਼ ਮਥੁਰਾ ਤੇ ਜੱਸਾ, ਉਧਰ ਪ੍ਰਵੀਨ ਦੇ ਨਾਲ Rozi R.C.F ਹੈ। ਵੱਡਾ ਕੱਪ ਕਬੱਡੀ ਦਾ 24 ਤੇ 25 ਤਰੀਕ ਜਿੰਦਰ ਬਿਰਕ ਫਰਾਂਸ ਸੈਫਲਾਬਾਦ ਦੀ ਧਰਤੀ ਤੇ ਕਰਾਇਆ ਜਾਣਾ। ਹੀਰਾ ਕੈਨੇਡਾ ਸੈਫਲਾਬਾਦ, ਸਰਦਾਰ ਭਗਤ ਸਿੰਘ ਜੀ ਬਿੱਲੂ ਦੁਬਈ UAE, bill ਐਵਲ ਜਨਰਲ ਲੈਂਡ ਟਰਾਂਸਪੋਰਟ ਜੱਟ ਦਾ 400 ਟਰਾਲਾ ਚੱਲਦਾ ਦੁਬਈ ਦੇ ਵਿੱਚ। ਸੋਨਾ ਹੋਟੀ ਵੀਰੂ ਸਮੇਤ ਆਓ ਵੱਡੇ ਕਹਿੰਦੇ ਕਬੱਡੀ ਦੇ ਖੇਡ ਪ੍ਰਮੋਟਰ ਨੇ ਸਾਡੇ ਮਨਜੀਤ ਬਿਰਕ ਫਜਰ ਹੋਣੀ ਵੱਡੇ ਸੱਦੇ ਲਾਉਂਦੇ ਆ।
ਵੱਜ ਜਾਣੀਆਂ ਪਈਆਂ ਤਾਂ ਕਰਕੇ।
ਹੋਮ ਹਮਾ ਕੇ ਪਹੁੰਚਣਾ 24 ਤੇ 25 ਤਰੀਕ ਵੱਡੀਆਂ ਦੇ ਨਾਲ ਵੱਡੇ ਮਾਨ ਸਨਮਾਨ ਕੀਤੇ ਜਾਣੇ ਆ। ਆਓ ਦੇਖੋ ਕਹਿੰਦੇ ਇੱਕ ਪਾਸੇ ਰੋਜੀ ਆ, ਦੂਸਰੇ ਪਾਸੇ ਪ੍ਰਵੀਨ ਹੈ ਕੋਹਾਲੀ ਵਾਲਾ, ਕੈਮਰੇ ਫੋਕਸ ਹੈ live.com Kala Sanghian ਤੇ ਅੱਜ ਦਾ ਵੱਡਾ ਮੇਲਾ ਰਿਕਵਰੀ ਕੀਤਾ ਜਾ ਰਿਹਾ। ਸਾਡੇ ਸਰਕਾਰਯੋਗ ਕੋਚ ਸਾਹਿਬਾਨਾਂ ਦਾ ਵੱਡਾ ਧੰਨਵਾਦ ਹੈ।
ਸਾਡਾ ਭਰਾ ਜੱਸੀ ਰੀਵਾਲ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ ਕਰਦੇ ਆ।
ਬਹੁਤ ਵਧੀਆ ਕੁਸ਼ਤੀ ਬਾਈ ਰੋਜੀ ਪਹਿਲਵਾਨ, ਰੇਲ ਕੋਚ ਫੈਕਟਰੀ ਕਪੂਰਥਲਾ ਤੇ ਪ੍ਰਵੀਨ ਪਿੰਡ ਕੋਹਾਲੀ ਜ਼ਿਲ੍ਹਾ ਅੰਮ੍ਰਿਤਸਰ। ਬਾਈ ਪੁਆਇੰਟ ਨਹੀਂ ਹੈ, ਰੋਕੋ ਕੁਸ਼ਤੀ ਰੋਕੋ। ਨਹੀਂ ਨਹੀਂ ਕੁਸ਼ਤੀ ਨਹੀਂ ਆ,
ਓ ਕੌਣ ਹੈ? ਉਹ ਦੇਖੀ ਡਾਕਟਰ ਸਾਹਿਬ, ਓ ਬੱਲੇ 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 ਬੱਲੇ,
ਓ ਕੁਸ਼ਤੀ ਉਧਰ, ਕੁਸ਼ਤੀ ਉਧਰ।
ਰੈਫਰੀ ਨੇ ਕੁਸ਼ਤੀ ਰੋਕ ਦਿੱਤੀ ਹੈ। ਜਾਨੀ ਸੱਟ ਲੱਗ ਸਕਦੀ ਕਿਸੇ ਨੂੰ, ਇਦਾਂ ਨਹੀਂ ਸੱਟ ਲੱਗੀ ਹੈ ਵਿਚਾਰੇ ਨੂੰ। ਤੂੰ ਮਗਰੋਂ ਜਾ ਕੇ ਫੜਿਆ। ਟਾਈਮ ਕਿੰਨਾ ਹੋ ਗਿਆ? ਟਾਈਮ ਓਵਰ ਹੋ ਚੁੱਕਾ ਤਕਰੀਬਨ। ਕੋਈ ਨਹੀਂ, ਸੱਟ ਲੱਗੀ ਹੈ ਪਰ ਠੀਕ ਕਰੋ।
ਹਲਕੀ ਜੀ ਸੱਟ ਲੱਗੀ ਹੈ।
ਇਹ ਕੁਸ਼ਤੀ ਬਰਾਬਰ ਹੋ ਗਈ ਹੈ।
ਉਹਨਾਂ ਫੁੱਲਾਂ ਦੀ ਰਾਖੀ ਕੌਣ ਕਰਦਾ ਜਿਹੜੇ ਉੱਗਦੇ ਬਾਹਰ ਕਿਆਰੀਆਂ ਦੇ।
ਨਹੀਂ ਯਾਰ ਉਸਤਾਦ।
ਰੱਬਾ, ਮੈਂ ਤੇਰੇ ਚਰਨਾਂ 'ਚ ਅਰਦਾਸ ਕਰਾਂ, ਸੱਟ ਲੱਗੇ।